ਮੈਂ ਗੁਰੂ ਕੀ ਨਗਰੀ ਅੰਮ੍ਰਿਤਸਰ ਸਾਹਿਬ ਚ ਆਇਆ। ਵੈਸੇ ਹੀ ਬੜਾ ਸੁਭਾਗਾ ਉਹ ਸਮਾਂ ਹੁੰਦਾ ਜਦੋਂ ਵੀ ਇਸ ਧਰਤੀ ਤੇ ਆਉਣ ਦਾ ਮੌਕਾ ਮਿਲਦਾ ਹੈ। ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਪੂਰੀ ਦੁਨੀਆ ਦਾ ਮਾਰਗਦਰਸ਼ਨ ਇਸ ਸਥਾਨ ਤੋਂ ਹੁੰਦਾ ਹੈ। ਹਰਿਮੰਦਰ ਸਾਹਿਬ ਤੋਂ ਪੂਰੀ ਦੁਨੀਆ ਵਿੱਚ ਆਸਥਾ ਰੱਖਦੀ ਆ। ਧਰਮਾਂ ਜਾਤਾਂ ਦੀਆਂ ਵਲਗਣਾਂ ਤੋਂ ਉੱਪਰ ਉੱਠ ਕੇ ਲੋਕ ਇੱਥੇ ਆਉਂਦੇ ਆ, ਇੱਥੋਂ ਆਪਣਾ ਜੀਵਨ ਦਾ ਜਿਹੜਾ ਦਰਸ਼ਨ ਹੈ ਉਹ ਪ੍ਰਾਪਤ ਕਰਦੇ ਆ। ਅੱਜ ਜਿਹੜਾ ਮੇਰਾ ਨਿੱਜੀ ਇੱਥੇ ਦੌਰਾ ਬਣਿਆ, ਉਹ ਹੋਟਲ ਇੰਡਸਟਰੀ ਵਾਲਿਆਂ ਨਾਲ ਮੈਨੂੰ ਮੁਲਾਕਾਤ ਸੀ, ਕਿਉਂਕਿ ਅੱਜ ਕੱਲ੍ਹ ਮੈਂ ਪੰਜਾਬ ਸਰਕਾਰ ਦੇ ਜਿਹੜਾ ਸੱਭਿਆਚਾਰ ਤੇ ਟੂਰਿਜ਼ਮ ਡਿਪਾਰਟਮੈਂਟ ਹੈ, ਉਹਦੇ 'ਚ ਐਜ਼ ਏ ਸਲਾਹਕਾਰ ਆ। ਤੋਂ ਮੈਨੂੰ ਪਤਾ ਲੱਗਿਆ ਸੀ ਕਿ ਹੋਟਲ ਵਾਲੇ ਸਾਰੇ, ਮੈਂ ਆਪ ਹੀ ਹੋਟਲੀਅਰ ਰਿਹਾ। ਮੈਂ ਪਹਿਲਾਂ 2020 'ਚ ਇੱਕ ਹੋਟਲ ਖੋਲ੍ਹਿਆ ਹੋਇਆ ਤੇ ਇਸ ਕਰਕੇ ਮੈਨੂੰ ਸਾਰਾ ਪਤਾ ਹੈ। ਤੇ ਫਿਰ ਮੇਰਾ ਮਨ ਸੀ ਕਿ ਇੱਕ ਤਾਂ ਵੈਸੇ ਹੀ ਡਿਪਾਰਟਮੈਂਟ ਟੂਰਿਜ਼ਮ ਆ, ਉਹਨਾਂ ਸਾਰਿਆਂ ਨਾਲ ਮੁਲਾਕਾਤ ਕਰਾਂ। ਸਾਡੇ ਇਹ ਡਿਪਾਰਟਮੈਂਟ ਦੇ ਸਾਂਝੀਦਾਰ ਨੇ। ਜਿੰਨਾ ਵੀ ਪੰਜਾਬ ਦੇ ਵਿੱਚ ਟੂਰਿਸਟ ਆਂਦਾ, ਉਹ ਟੂਰਿਸਟ ਜਿਹੜਾ ਆਂਦਾ ਆ, ਉਹ ਟੂਰਿਜ਼ਮ ਡਿਪਾਰਟਮੈਂਟ ਦਾ ਹੈ ਤੇ ਉਹਨੂੰ ਕੇਟਰ ਕੌਣ ਕਰਦਾ? ਹੋਟਲਸ ਵਾਲੇ। ਤੋਂ ਅੱਜ ਫਿਰ ਅਸੀਂ ਇੱਥੇ ਹੋਟਲ ਐਕਸ ਟਰੈਵਲ ਤੇ ਸਤਿੰਦਰਪਾਲ ਜੀ, ਨਵਜੋਤ ਗਰੋਵਰ ਸਾਡੇ ਭਰਾ ਆਮ ਆਦਮੀ ਪਾਰਟੀ ਤੋਂ, ਤੋਂ ਉਹਨਾਂ ਦੇ ਕਰਕੇ ਮੈਂ ਇੱਥੇ ਆਇਆ ਜਾਣਨ ਲਈ ਔਰ ਅਸ਼ੋਰ ਕਰਨ ਲਈ ਕਿ ਪੰਜਾਬ ਸਰਕਾਰ 100% ਤੁਹਾਡੀ ਗਰੋਥ ਚਾਹੁੰਦੀ ਆ, ਤੁਹਾਡੇ ਕਾਰੋਬਾਰ ਦਾ ਵਾਧਾ ਚਾਹੁੰਦੀ ਆ। ਤੁਸੀਂ ਆਪਣੇ ਕੰਮਕਾਰ ਵਧਾਓ, ਤੁਸੀਂ ਆਪਣੇ ਕੰਮਾਂ 'ਚ ਰੁਜ਼ਗਾਰ ਵੱਧ ਤੋਂ ਵੱਧ ਦਿਓ, ਪੈਸੇ ਕਮਾਓ, ਜੋ ਸਰਕਾਰ ਨੂੰ ਟੈਕਸ ਦੇਣਾ ਉਹ ਟੈਕਸ ਦਿਓ ਔਰ ਆਪਣੇ ਬਿਜ਼ਨੈਸਸ ਐਕਸਪੈਂਡ ਕਰੋ। ਅਸੀਂ ਬਿਲਕੁਲ ਇਹ ਨਹੀਂ ਚਾਹੁੰਦੇ ਕਿ ਵਪਾਰੀਆਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬੰਦਾ ਪ੍ਰੈਸ਼ਰ ਕਰੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬੰਦਾ ਤੰਗ ਕਰੇ, ਕਿਉਂਕਿ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਸਾਰੇ ਆਮ ਆਦਮੀ ਆ। ਕਿਸੇ ਦਾ ਵੀ ਅਸੀਂ ਪੋਲਿਟਿਕਸ ਵਿੱਚ ਆਏ ਆ ਤਾਂ ਇਹ ਪੈਸ਼ਨ ਕਰਕੇ ਆਏ ਹਾਂ। ਅਸੀਂ ਇਹਨੂੰ ਐਜ਼ ਏ ਪ੍ਰੋਫੈਸ਼ਨ ਨਹੀਂ ਲੈ ਰਹੇ। ਅਸੀਂ ਸਿਰਫ ਆਮ ਆਦਮੀ ਪਾਰਟੀ ਦੇ ਬੰਦੇ ਸਾਰੇ ਹੀ ਆਪਣੇ ਆਪਣੇ ਕੰਮਾਂ ਕਾਰਾਂ 'ਚੋਂ, ਬਿਜ਼ਨਸ 'ਚੋਂ ਸੈਟਲ ਹੋ ਕੇ ਫਿਰ ਪੋਲਿਟਿਕਸ ਵੱਲੋਂ ਆਏ ਕਿ ਅਸੀਂ ਲੋਕਾਂ ਨੂੰ ਕਲੀਨ ਐਂਡ ਸਪੋਰਟਿਵ ਗਵਰਨੈਂਸ ਜਿਹੜੀ ਆ ਉਹ ਦੇ ਸਕੀਏ।
ਸਰ, ਹੋਟਲ ਇੰਡਸਟਰੀਆਂ ਨੂੰ ਬਲੈਕਮੇਲਰਾਂ ਦਾ ਕਾਫੀ ਹੈ ਨਾ ਨੁਕਸਾਨ ਹੋ ਰਿਹਾ ਕਿ ਉਹ ਕਹਿੰਦੇ ਫਿਰੌਤੀਆਂ ਮੰਗਦੇ ਪਏ ਕਿ 25 ਲੱਖ ਦੇ ਦਿਓ, 20 ਲੱਖ। ਅੰਮ੍ਰਿਤਸਰ 'ਚ ਇਹ ਚੀਜ਼ਾਂ ਬਹੁਤ ਦੇਖਣ ਨੂੰ ਮਿਲ ਰਹੀਆਂ।
ਦੇਖੋ, ਇਹ ਤਾਂ ਹੋਟਲ ਇੰਡਸਟਰੀ ਨੂੰ ਸਟਰੋਂਗ ਹੋਣਾ ਪੈਣਾ। ਜਿਹੜਾ ਤੁਹਾਡੇ ਕੋਲੋਂ ਬਲੈਕਮੇਲਰ ਫਿਰੌਤੀ ਮੰਗਦਾ, ਉਹਨੂੰ ਤੁਰੰਤ ਜਵਾਬ ਦਿਓ। ਜੇ ਤੁਹਾਨੂੰ ਕੋਈ ਵੀ ਬੰਦਾ ਕਿਸੇ ਵੀ ਤਰ੍ਹਾਂ ਨਾਲ ਨਜਾਇਜ਼ ਤੰਗ ਕਰਦਾ, ਤੁਸੀਂ ਸਾਡੇ ਮੰਤਰੀ ਨੇ ਤਰਨਵੀਰ ਸੋਹਣ ਸਾਹਿਬ, ਮੈਂ ਆ ਦੀਪਕ ਬਾਲੀ, ਸੈਕਟਰੀ ਨੇ, ਡਾਇਰੈਕਟਰ ਨੇ, ਤੁਸੀਂ ਕਿਸੇ ਨੂੰ ਵੀ ਜਾਂ ਨਵਜੋਤ ਜੀ ਨੂੰ ਵੀ ਦੱਸ ਦਿਓ, will definitely be with you. ਕੋਈ ਇਹ ਸਰਕਾਰ ਆ, ਟਰਾਂਸਪੇਰੈਂਟ ਗਵਰਨਮੈਂਟ ਆ, and we support business and we do Have to maintain the law and order. ਕਿਸੇ ਵੀ ਤਰ੍ਹਾਂ ਨਾਲ ਅਸ਼ੋਰ ਹੋ ਜਾਓ ਤੁਸੀਂ ਕਿ ਤੁਹਾਨੂੰ ਕਿਸੇ ਵੀ ਬਲੈਕਮੇਲਰ ਤੋਂ ਡਰਨ ਦੀ, ਝਿਜਕਣ ਦੀ ਕੋਈ ਲੋੜ ਨਹੀਂ ਹੈ। ਤੁਸੀਂ ਆਪਣੇ ਪੈਸੇ ਕਮਾਓ, ਕਮਾ ਕੇ ਆਪਣੇ ਘਰਾਂ ਚਲੇ ਜਾਓ, ਆਪਣੇ ਬੱਚਿਆਂ ਨੂੰ ਪੜ੍ਹਾਓ, ਘਰ ਬਣਾਓ, ਜੋ ਮਰਜ਼ੀ ਕਰੋ, ਤੁਹਾਡੀ ਮਰਜ਼ੀ ਹੈ। ਤੁਹਾਡੇ ਇੱਕ ਇੱਕ ਜਿਹੜੀ ਚੁਆਨੀ ਵੀ ਤੁਸੀਂ ਕਮਾਈ ਆ, ਕਿਸੇ ਵੀ ਬਲੈਕਮੇਲਰ ਦਾ ਕੋਈ ਹੱਕ ਨਹੀਂ ਉਹਦੇ ਤੇ। ਉਹ ਆਂਦਾ, ਉਹਨੂੰ ਭਜਾਓ। ਜੇ ਤੁਹਾਡੇ ਭਜਾਉਣ 'ਚ ਕੋਈ ਕਮੀ ਰਹਿੰਦੀ ਆ, ਫਿਰ ਸਾਨੂੰ ਦੱਸੋ, ਫਿਰ ਅਸੀਂ ਭਜਾ ਦਾਂਗੇ।
ਹਾਂਜੀ ਨਵਜੋਤ ਜੀ, ਕੀ ਕਹਿਣਾ ਚਾਹੋਗੇ? ਸਰ ਆਏ ਨੇ ਹਨਾ।
ਸਤਿ ਸ਼੍ਰੀ ਅਕਾਲ ਜੀ। ਸਾਡੇ ਰਿਸਪੈਕਟੇਬਲ ਦੀਪਕ ਬਾਲੀ ਜੀ, ਜੋ ਕਿ ਸਾਡੇ ਟੂਰਿਜ਼ਮ ਦੇ ਕੈਬਨਿਟ ਰੈਂਕ ਆਪਣਾ ਐਡਵਾਈਜ਼ਰ ਨੇ, ਤੇ ਉਹ ਅੱਜ ਅੰਮ੍ਰਿਤਸਰ ਵਿਜ਼ਿਟ ਤੇ ਸੀ ਤੇ ਉਹਨਾਂ ਨਾਲ ਮੈਂ ਜ਼ਿਕਰ ਕੀਤਾ ਕਿ ਸਾਡੇ ਹੋਟਲ ਇੰਡਸਟਰੀ ਦੇ ਭਰਾ ਨੇ, ਜਿਨ੍ਹਾਂ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ, ਉਹ ਸਾਡੇ ਅੰਮ੍ਰਿਤਸਰ ਗੁਰੂ ਨਗਰੀ 'ਚ 2.5 ਤੋਂ 3 ਲੱਖ ਟੂਰਿਸਟ ਰੋਜ਼ ਆਉਂਦਾ ਹੈ, ਉਹ ਉਹਨੂੰ ਹੌਸਪਿਟੈਲਿਟੀ ਦਿੰਦੇ ਨੇ, ਹੌਸਪਿਟੈਲਿਟੀ ਬਿਜ਼ਨਸ 'ਚ ਉਹ ਇਸ ਵੇਲੇ ਕ੍ਰਾਈਸਿਸ 'ਚ ਨੇ। ਤੇ ਇਹਨਾਂ ਨੇ ਨਿੱਜੀ ਕਿਹਾ ਕਿ ਮੈਂ ਉਹਨਾਂ ਨੂੰ ਇੱਕ ਵਾਰੀ ਮਿਲਣਾ ਚਾਹਾਂਗਾ, ਜੇ ਉਹਨਾਂ ਨੂੰ ਮੁਸ਼ਕਲਾਂ ਆਉਂਦੀਆਂ ਪੰਜਾਬ ਸਰਕਾਰ ਵੱਲੋਂ ਹੱਲ ਕੀਤੀਆਂ ਜਾਣਗੀਆਂ, ਕਿਉਂਕਿ ਜਿਹੜਾ ਸਰਕਾਰ ਹੈ ਵਪਾਰੀਆਂ ਦੇ ਨਾਲ ਹੈ। ਪਹਿਲੇ ਦਿਨ ਤੋਂ ਸੀਐਮ ਸਾਹਿਬ ਦਾ ਬਿਆਨ ਹੈ ਕਿ ਜਿਹੜੀ ਸਰਕਾਰ ਹੈ ਵਪਾਰੀਆਂ ਦੇ ਹੱਕ 'ਚ ਹੈ ਤੇ ਵਪਾਰੀਆਂ ਦੇ ਨਾਲ ਹੈ। ਜਿਹੜੀਆਂ ਵੀ ਮੁਸ਼ਕਲਾਂ ਆਉਂਦੀਆਂ, ਤੁਹਾਡੇ ਕੋਲ ਸਰਕਾਰ ਆਪ ਚੱਲ ਕੇ ਆਈ ਹੈ, ਉਹ ਤੁਹਾਡੀਆਂ ਮੁਸ਼ਕਲਾਂ ਸੁਣਨ ਆਈ ਹੈ, ਤੁਹਾਡਾ ਹੱਲ ਕਰਨ ਆਈ ਹੈ। ਬਹੁਤ ਵੱਡੀ ਗੱਲ ਹੈ, ਇਹਨਾਂ ਦਾ ਬੜਾ ਵਡੱਪਣ ਹੈ ਕਿ ਜਿਹੜਾ ਗਰਾਊਂਡ ਰਿਐਲਿਟੀ ਜਿਹੜੀ ਜਾਣਨ ਵਾਸਤੇ ਅੱਜ ਸਾਰੇ ਹੋਟਲ ਇੰਡਸਟਰੀ ਦਾ ਮੀਟਿੰਗ ਕਰਨ ਆਏ ਨੇ। ਜਿਹੜੀਆਂ ਵੀ ਮੁਸ਼ਕਲਾਂ ਉਹਨਾਂ ਦੀ ਪ੍ਰਾਇਓਰਿਟੀ ਤੇ ਹੱਲ ਕਰਨਗੇ।
ਸਰ, ਪੀਸੀਏ ਨੂੰ ਵੀ ਬਿਲੋਂਗ ਕਰਦੇ ਨੇ, ਏਜੀਏ 'ਚ ਜਿਹੜੀ ਪ੍ਰੋਬਲਮਸ ਆਉਂਦੀ ਹੈ ਸਰ ਵੱਲੋਂ ਹੱਲ ਕੀਤੇ ਜਾਣਗੇ?
ਪੀਸੀਏ ਵੱਲੋਂ ਇਸ ਵੇਲੇ ਪੀਸੀਏ ਏਜੀਏ ਦੇ ਪੂਰੇ ਹੱਕ 'ਚ 100%, ਤਾਂ ਹੀ ਤੇ ਇੰਨੀ ਡਿਵੈਲਪਮੈਂਟ, ਸਾਰਾ ਸਿਸਟਮ ਇਸ ਵੇਲੇ ਸਾਡੇ ਸਰ ਵੀ ਨੇ ਉੱਥੇ ਤੇ ਹੋਰ ਜਿਹੜੀ ਸਾਰੀ ਪੀਸੀਏ ਦੀ ਟੀਮ ਹੈ, ਉਹ ਬਹੁਤ ਵਧੀਆ ਟੀਮ ਹੈ।
Thank you.
ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ ਆਏ ਨੇ ਅੱਜ, ਮਿਲਣ ਆਏ ਨੇ, ਤੁਹਾਨੂੰ ਕੀ ਕਹਿਣਾ ਚਾਹੋਗੇ?
ਸਰ, ਗਰੋਵਰ ਸਾਹਿਬ ਆਏ, ਮੰਤਰੀ ਸਾਹਿਬ ਆਏ, ਸਾਨੂੰ ਜਿਹੜੀ ਜਿਹੜੀ ਮੁਸ਼ਕਲਾਂ ਹੈਗੀਆਂ ਸਾਰਾ ਆਪਾਂ ਉਹਨਾਂ ਨੂੰ ਦੱਸਾਂਗੇ। ਸਰ, ਅਸੀਂ ਤਾਂ ਵਪਾਰ ਕਰਨਾ ਚਾਹੁੰਦੇ ਹਾਂ ਇੱਥੇ।
ਜੀ ਜੀ ਕਿਹੜੀ ਕਿਹੜੀ ਮੁਸ਼ਕਲਾਂ ਆ ਰਹੀਆਂ ਮੇਨ ਤੁਹਾਨੂੰ?
ਸਰ, ਆਪਾਂ ਕੋਈ ਬਿਲਡਿੰਗ ਬਣਾਉਂਦੇ ਸਰ, ਇੱਕ ਤੇ ਸਾਨੂੰ ਬਲੈਕਮੇਲਰ ਬਹੁਤ ਜ਼ਿਆਦਾ ਤੰਗ ਕਰਦੇ ਸਰ ਜੀ। ਸਰ, ਮੇਨ ਪ੍ਰੋਬਲਮ ਉਹਨਾਂ ਦੀ ਹੈ। ਜਦੋਂ ਆਪਾਂ ਬਾਹਰ ਜਾਂਦੇ ਸਰ, ਐਡੀਆਂ ਐਡੀਆਂ ਵਧੀਆ ਬਿਲਡਿੰਗਾਂ ਬਣੀਆਂ ਹੁੰਦੀਆਂ ਸਰ। ਸਰ, ਐਸਾ ਟੂਰਿਸਟ ਹੱਬ ਹੀ ਨਹੀਂ ਬਣਾਉਂਦੇ ਬਲੈਕਮੇਲਰ ਸਾਡੇ।
ਜੀ, ਪਿਛਲੇ ਸਮੇਂ 'ਚ ਵੀ ਬਲੈਕਮੇਲਰ ਤੁਹਾਨੂੰ ਤੰਗ ਕਰਦਾ ਵੀ ਨਵਜੋਤ ਜੀ ਤੁਹਾਡੇ ਨਾਲ ਗਏ ਸੀ, ਕੀ ਕਹਿਣਾ ਚਾਹੋਗੇ?
ਸਰ, ਨਵਜੋਤ ਜੀ ਸਾਡੇ ਨਾਲ ਗਏ ਆ। ਸਰ, ਜਿਹੜਾ ਬਲੈਕਮੇਲਰ ਹੈਗਾ ਸਰ, ਉਹਦੇ ਆਪਾਂ ਕੋਰਟ ਵੱਲੋਂ ਆ ਰਹੇ ਆ। ਜੋ ਸਾਰੇ ਉਹਨੇ ਸਾਨੂੰ ਕਿਹਾ ਵੀ ਇੱਦਾਂ ਤੁਸੀਂ ਗਲਤ ਕੰਮ ਕਰਦੇ, ਸਰ, ਅਸੀਂ ਕੋਈ ਗਲਤ ਕੰਮ ਕਰਦੇ ਨਹੀਂ ਪਏ। ਅੱਜ ਸਾਡਾ ਪੂਰਾ ਪ੍ਰੋਪਰਟੀ ਟੈਕਸ ਜਾਂਦਾ ਪਿਆ, 2 ਸਾਲ ਹੋ ਗਏ ਮੇਰਾ ਹੋਟਲ ਚਾਲੂ ਹੋਏ ਨੂੰ, ਟੈਕਸ ਭਰਦੇ ਪਏ ਸਰ, ਪਾਸ ਹੈਗਾ ਹੋਟਲ, ਜੀਐਸਟੀ ਭਰਦੇ ਪਏ ਸਰ।
ਮੰਤਰੀ ਸਾਹਿਬ ਆਏ, ਕੋਈ ਆਸ਼ਵਾਸਨ ਦਿੱਤਾ ਗਿਆ ਉਹਨਾਂ ਵੱਲੋਂ?
ਸਰ, ਹੁਣ ਜੋ ਕਰਨਗੇ ਉਹੀ ਕਰਨਗੇ। ਹੁਣ ਤੇ ਆਏ ਆ, ਖੁਦ ਦਾ ਸਾਕਸ਼ਾਤ ਆ ਗਏ ਆ।